ਰਹਿਬਰ ਗੁਰੂ ਦਸਵੇਂ ਪਾਤਸ਼ਾਹ ਤੇ ਉਹਨਾਂ ਗੁਰੂਆਂ ਦੀ, ਦਸਵੇਂ ਪਾਤਸ਼ਾਹ ਦੀ ਰਹਿਮਤ ਰਵੇ ਸਿਰ ਤੇ ਹਰ ਇੱਕ ਦੇ, ਤੇ ਮੇਰੇ ਦੇਸ਼ ਨੂੰ, ਮੇਰੇ ਪੰਜਾਬ ਨੂੰ ਅੱਲਾ ਦੀ ਜ਼ਾਤ ਤੰਦਰੁਸਤੀ ਦੇਵੇ, ਮੈਂ ਦੁਆ ਕਰਦਾ। ਤੋ ਮੈਂ ਇੱਕ ਭਾਈ ਮਰਦਾਨੇ ਕਾ ਬੱਚਾ ਹਾਂ। ਇਹਨਾਂ ਦਾ ਤਾਂ ਕਲਣਾ ਹੀ ਇਹੋ ਜਿਹਾ ਹੈ ਕਿ ਇਹਨਾਂ ਦੇ ਰੋਮ ਰੋਮ ਦੇ ਵਿੱਚ, ਹਰ ਰੋਮ ਦੇ ਵਿੱਚ ਇਹਨਾਂ ਦੇ ਰੇਬਗਾ, ਰੁਮਾਲ, ਤਿੱਤਰੀ ਚਾਲ, ਦਗਾਮਾ, ਉਹ ਇਹਨਾਂ ਦੇ ਵਿੱਚ ਚਾਰੇ ਹਾਜ਼ਰ ਹੁੰਦੀਆਂ। ਉਤਰਿਆ ਨਾ, ਇਹ ਤਾਂ ਆਕਾਸ਼ੀ ਚੀਜ਼ ਹੈ। ਤੇ ਤਾਂ ਗੁਰੂਆਂ ਪੀਰਾਂ ਨੇ ਤਾਰਿਆ, ਤੇ ਫਿਰ ਗੁਰੂ ਪੀਰ ਹੀ ਇਹਨਾਂ ਤੇ ਸਵਾਰੀਆਂ ਕਰ ਗਏ। ਮੇਰੇ ਰਹਿਬਰ ਗੁਰੂ ਨੇ ਲੀਲੇ ਘੋੜੇ ਤੇ ਸਵਾਰੀ ਕਰੀ, ਤੇ ਜਿੱਥੇ ਘੋੜਾ ਖੜਦਾ ਪੁੱਤ, ਉਹ ਥਾਂ ਹੀ ਕਰਮਾਂ ਵਾਲਾ ਹੁੰਦਾ ਹੈ। ਘੋੜਾ ਐਸੀ ਚੀਜ਼ ਹੈ ਪੁੱਤਰ, ਘਰੇ ਬੰਨ੍ਹਿਆ ਹੋਵੇ ਨਾ, ਛੇਤੀ ਛੇਤੀ ਉਸ ਘਰੇ ਚੋਰੀ ਨਹੀਂ ਹੁੰਦੀ। ਤਿੰਨ ਨਾਅਰੇ ਮਾਰੇ, ਤਿੰਨ ਦੁਆਵਾਂ ਆਪਾਂ ਦਿੱਤੀਆਂ, ਘੋੜਾ ਮਸਤ ਹੈ। ਮੈਂ ਤਾਂ ਫਕੀਰਾਂ ਆਈ ਮੌਜ ਫਕੀਰ ਦੀ, ਗਿਆ ਝੋਪੜੀ ਫੂਕ ਤੇ ਪੰਜ ਨਗਦ ਰਹਿਣਾ, ਰਾਤ ਨੂੰ ਖਾ ਲਿਆ ਤੇ ਤੜਕੇ ਤੇ ਬੱਚਿਆਂ ਵਾਲਿਆਂ ਤੇ ਆਸ ਹੈ। ਇਹ ਪਿਓ ਕਿਹੜੇ ਦਾ ਪੁੱਤ ਹੈ? ਕੋਈ ਕਾਕਾ ਸਵਾਰ ਛੋਟੀ ਜਿਹੀ ਚੀਜ਼ ਨਹੀਂ, ਇਹਦਾ ਬਾਪ।
ਲੈ ਬਈ ਸੱਜਣੋ, ਅੱਜ ਅਸੀਂ ਪਹੁੰਚੇ ਹਾਂ ਬਾਬਾ ਸੀਰਾ ਮਹੰਤ ਜੀ ਕੋਲ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
ਹਾਂ ਜੀ, ਤੁਹਾਡਾ ਵੀ ਸਵਾਗਤ ਹੈ ਬੇਟਾ। Pendu Culture ਦੇ,
ਹਾਂਜੀ।
Pendu Culture ਦੇ ਚੈਨਲ ਨੂੰ ਦੁਆ ਕਰਦੇ ਆਂ ਬੇਟਾ ਕਿ ਅੱਲਾ ਤੁਹਾਨੂੰ ਤਰੱਕੀ ਦੇਵੇ, ਕਿ ਜੋ ਸਾਡੀ ਵਿਰਾਸਤ ਨੂੰ ਬਚਾਉਂਦੇ ਹੋ, ਜੋ ਸਾਡੇ ਵਿਰਾਸਤ ਲਈ ਤੁਸੀਂ ਦਿਨ ਪੁਰ ਰਾਤ ਮਿਹਨਤ ਕਰਦੇ ਆ, ਤੋ ਅਸੀਂ ਦੁਆ ਕਰਦੇ ਆਂ ਕਿ ਅੱਲਾ ਤੁਹਾਡੀ ਮਿਹਨਤ ਨੂੰ ਫਲ ਲਾਵੇ, ਕਿ ਅੱਜ ਮੇਰੇ ਰਹਿਬਰ ਗੁਰੂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਤਖਤ ਦੇ ਉੱਤੇ, ਤਖਤ ਤੇ ਆਏ ਵੇ ਆਂ ਅਸੀਂ। ਇੱਥੇ ਘੋੜੇ, ਘੋੜੀਆਂ, ਜਨਤਾ, ਬਹੁਤ ਕੁਛ ਭਰਿਆ ਮੇਲਾ ਹੈ। ਤੋ ਸਦਾ ਇਹੋ ਜਿਹੇ ਮੇਲੇ ਭਰਦੇ ਰਹਿਣ ਤੇ ਉਹਨਾਂ ਗੁਰੂਆਂ ਦੀ, ਦਸਵੇਂ ਪਾਤਸ਼ਾਹ ਦੀ ਰਹਿਮਤ ਰਵੇ ਸਿਰ ਤੇ ਹਰ ਇੱਕ ਦੇ, ਤੇ ਮੇਰੇ ਦੇਸ਼ ਨੂੰ, ਮੇਰੇ ਪੰਜਾਬ ਨੂੰ ਅੱਲਾ ਦੀ ਜ਼ਾਤ ਤੰਦਰੁਸਤੀ ਦੇਵੇ, ਮੈਂ ਦੁਆ ਕਰਦਾ ਤੇ ਇਹੋ ਜਿਹੇ ਮੇਲੇ ਭਰਦੇ ਰਹਿਣ। ਤੇ ਮੈਂ ਦੁਆ ਇਹ ਵੀ ਕਰਦਾ ਕਿ ਅੱਲਾ ਤੁਹਾਡੀ ਮਿਹਨਤ ਨੂੰ ਚੌਗੁਣਾ ਫਲ ਲਾਵੇ, ਤੁਹਾਡੇ ਚੈਨਲ ਨੂੰ ਵਧਾਵੇ, ਤੰਦਰੁਸਤੀ ਰੱਖੇ, ਅੱਲਾ ਤਰੱਕੀਆਂ ਦੇਵੇ। ਹੋਰ ਪੁੱਛੋ ਹੁਣ ਕੀ ਹੈ?
ਬਾਬਾ ਜੀ, ਘੋੜਿਆਂ ਵਾਲੇ ਖੇਤਰ 'ਚ ਕਿਵੇਂ ਆਏ ਤੁਸੀਂ? ਆਪਣੇ ਕੋਲ ਘੋੜੀਆਂ ਰੱਖੀਆਂ ਹੋਈਆਂ ਨੇ, ਸਿੰਧੀ ਅਸੀਂ ਦੇਖੀਆਂ ਕੱਲ੍ਹ, ਦੌੜਾਂ 'ਚ ਵੀ ਪਾਈਆਂ, ਲੱਡੂ ਨੇ ਵਿੱਚ ਚਲਾਈ ਸੀ ਕਿ ਕਿਸੇ ਹੋਰ ਚਲਾਈ?
ਲੱਡੂ, ਲੱਡੂ ਨੇ। ਹਾਂ।
ਕਿਵੇਂ ਸ਼ੌਂਕ ਪੈਦਾ ਹੋਇਆ ਘੋੜਿਆਂ ਦਾ?
ਪਤਾ ਕੀ ਹੈ ਪੁੱਤਰ?
ਜੀ।
ਇੱਕ ਥੰਧਾਈ ਵਾਲਾ ਤੌੜਾ ਹੁੰਦਾ ਹੈ।
ਜੀ।
ਉਹਨੂੰ ਤੂੜੀ ਦੇ ਵਿੱਚ ਵੀ ਨੱਪ ਦਿਓ ਤੇ ਉਹਦੀ ਜਿਹੜੀ ਥੰਧਾਈ ਆ ਉਹ ਜਾਂਦੀ ਨਹੀਂ।
ਜੀ।
ਜਦੋਂ ਤੱਤਾ ਪਾਣੀ ਪਾਓਗੇ ਨਾ ਤੇ ਉਹਦੀ ਉਹ ਥੰਧਾਈ ਆਪਦੀ ਵਿਖਾਊਗਾ। ਤੋ ਮੈਂ ਇੱਕ ਭਾਈ ਮਰਦਾਨੇ ਕਾ ਬੱਚਾ ਹਾਂ। ਪਹਿਲਾਂ ਤੋਂ ਸਾਡੇ ਘਰ ਦੇ ਵਿੱਚ ਘੋੜੀਆਂ ਰਹਿੰਦੀਆਂ ਸੀ ਬਚਪਨ ਤੋਂ।
ਜੀ।
ਤੋ ਫਿਰ ਜੰਮੇ ਪਲੇ ਘੋੜੀਆਂ 'ਚ। ਜੇ ਅਸੀਂ ਕਿੰਨਰ ਸਮਾਜ ਦੇ ਵਿੱਚ ਜਦੋਂ ਆਏ ਤੋ ਮੇਰੇ ਦਾਦੇ ਗੁਰੂ ਨੇ ਬਹੁਤ ਸ਼ੌਂਕ ਸੀ, ਉਹ ਸਾਡੇ ਡੇਰੇ 'ਚ ਵੀ ਘੋੜੀਆਂ ਸੀ।
ਜੀ।
ਤਾਂ ਅਸੀਂ ਘੋੜੀਆਂ ਦੇ ਨਾਲ ਜੁੜੇ ਹੀ ਰਹੇ।
ਜੀ।
ਉਦੋਂ ਬਾਅਦ ਥੋੜ੍ਹਾ ਜਿਹਾ ਸਮਾਂ ਐਸਾ ਆਇਆ ਕਿ ਘੋੜੀਆਂ ਪੰਜਾਬ ਚੋਂ ਘਟ ਗਈਆਂ।
ਜੀ। ਤੇ ਫੇਰ ਦੁਬਾਰੇ ایہناں بچیاں نے جدوں ہلا بھلا کریا تے گھوڑیاں تہاڈے ورگے نوجوان رکھن لگ گئے۔ جی۔ تے ڈچ دینے فیر میں وی لے لئی گھوڑی۔ اچھا۔ تے ہن 35 سال ہو گئے بیٹا، رنگاں چ مست اے، بچے عزت کردے اے۔ جی۔ ہر میلے آئی دا اے، گھوڑیاں رکھی دیاں اے۔ شوق دل دا۔ بالکل۔ پہلاں میرے کول اک ابلق گھوڑی رہی۔ اچھا جی۔ بڑی میلے دی شنگار سی۔ جی۔ میلے چ تری۔ اودوں بعد فیر اک گھوڑی مینوں منڈے نے دتی، دھنولے والے نے، ایرکی ویچی اے، جموں والے لے گئے۔ فیر اوہ میرے میلیاں دا شنگار رہی۔ ہن فیر میں سندھی لیاندیاں، تے فیر سندھی تاں جیہڑی سندھی گھوڑی اے، تے ایہہ تاں ساریاں گھوڑیاں دا شنگار ہوندی اے۔
جی بابا۔
ایہناں دا تاں کھلنا ای ایہو جیہا اے کہ ایہناں دے روم روم دے وچ، ہر روم دے وچ ایہناں دے ریبگا، ربال، تتری چال، دگاما، اوہ ایہناں دے وچ چارے حاضر ہوندیاں۔ تے بس دل دا شوق اے، پورا کر جاں گے۔ 60 سال دی عمر ہو گئی، تے بس ہن پتہ نہیں جنے دن اللہ نے دتے، اونے دن بھگتاں گے۔ پر دعا اسیں ایہی رکھدے آں کہ بھریا میلہ ای چھڈ جاں میں۔
جی بابا۔
ترے جاندیاں دا ای پتہ لگے وی بابا جی جا پہنچے، کتے کوئی پنڈے نوں داغ نہ لگے۔ ایہہ میں آپدی گل دعا چ چتو پہری ایہناں ارداس کردا ای رہنا وی ربا یار، جدوں توں لجانا اے، تیری امانت اے، بس ترے پھردیاں نوں لے جے بندے نوں، جی۔ ڈیگ نہ پوے۔ گھوڑا جیہڑا گھوڑا، گھوڑا ساڈے گروآں دا شستر اے، گروآں پیراں دی کمائی دا ایہہ جیہڑا تھلے اتریا نا، ایہہ تاں آکاشی چیز اے۔
جی بابا۔ بالکل۔
تے تاں گروآں پیراں نے تاریا، تے فیر گرو پیر ای ایہناں تے سواریاں کر گئے۔ میرے رہبر گرو نے لیلے گھوڑے تے سواری کری، ہے نا؟ تے بڑے بڑے اودوں بعد جیہڑے یودھے بلوان ہوئے، اوہناں نے گھوڑے پالے۔ تے جتھے گھوڑا کھڑدا پت، اوہ تھاں ای کرماں والا ہوندا اے۔
بخششاں نیں مہاراج۔
ہاں جی، ہاں جی، ایہہ گرو دیاں دین دتی ہوئی اے۔ میں بچیاں نوں وی کہنا ہوندا ساریاں نوں وی اک تاں دارو پی کے گھوڑیاں چ نہ آؤ۔
جی بابا۔
بچیاں نوں میں ساریاں نوں سمجھاؤنا اے۔ دوسرا میں بچیاں نوں ایہہ وی سمجھاؤنا اے کہ کدے وی میلے دے وچ آ کے آپدے جانور دا کوئی مان نہ کرے۔
جی بابا۔
کیوں؟ ایہہ کھیڈ میلہ اے۔
بالکل۔
کئی واری ایہہ گھوڑے ہوندے آ موڈ دے۔ جی۔ گھوڑے نال انسان نوں دماغ ملا کے ترنا پیندا اے۔ جی۔ جیہڑا گھوڑے نال دماغ نہیں نا ملاؤندا۔
گھوڑا زور نال نہیں تردا۔
نہ جی نہ، دماغ نال۔ گھوڑا دا دماغ بہت اچا ہوندا اے۔
دماغ نال تے پیار نال۔
پیار نال۔ تو جیہڑی آپاں لوک ہے نا، آپاں اوہنوں پیار ستکار ودھ توں ودھ گھوڑے نوں دیواں گے، تے ودھ توں ودھ اپنا ہیلپی بنوگا، ودھ توں ودھ اپنی ہیلپ دا راکھا بنوگا۔ بالکل۔ گھوڑا ایسی چیز اے پتر، گھرے بنھیا ہووے نا، چھیتی چھیتی اوس گھرے چوری نہیں ہوندی۔
جی۔
ਘੋੜੇ ਦੀ ਸੋਚਣ ਸ਼ਕਤੀ ਐਡੀ ਵੱਡੀ ਹੈ ਕਿ ਨਾਲ ਦੀ ਨਾਲ ਜੇ ਤਾਂ ਕੋਈ ਅਣਜਾਣ ਹੀ ਉਹਦਾ ਸਵਾਰ ਹੈ, ਸਮਝਦਾ ਹੀ ਨਹੀਂ ਗੱਲ ਨੂੰ, ਫੇਰ ਤਾਂ ਕੀ ਕਹਿਣਾ ਹੈ? ਨਹੀਂ, ਘੋੜਾ ਨਾਅਰਾ ਉਦੋਂ ਹੀ ਮਾਰੂ, ਫੁਕਾਰੇ ਤੇ ਫੁਕਾਰਾ ਮਾਰੂ, ਤੇ ਜਿਹੜਾ ਸਿਆਣਾ ਸਵਾਰ ਹੈ, ਓਪਰਾ ਬੰਦਾ ਆ ਜੇ, ਜਾਨਵਰ ਆ ਜੇ ਉਹਦੇ ਨੇੜੇ, ਤੇ ਉਦੋਂ ਘੋੜਾ ਦੱਸਦਾ ਹੈ।
ਠੀਕ ਹੈ ਜੀ।
ਉਦੋਂ ਘੋੜਾ ਦੱਸਦਾ ਹੈ।
ਸਵਾਰ ਨੂੰ ਸੁਚੇਤ ਕਰਦਾ।
ਹਾਂ ਜੀ, ਪਰ ਉਹਦੀਆਂ ਰਮਜ਼ਾਂ ਨੂੰ ਜਿਹੜਾ ਜਾਣਦਾ ਹੈ, ਉਹ ਤਾਂ ਬੁੱਝ ਜਾਂਦਾ ਹੈ। ਜੀ। ਫੇਰ ਇੱਕ ਹੋਰ ਹੈ, ਬੱਚੇ ਇੱਥੇ ਚੰਗਾ ਰੱਖਦੇ ਆ ਸ਼ੌਕ, ਤੋ ਮੇਰਾ ਜਿਹੜਾ ਮੇਰੇ ਢਿੱਡ ਦੇ ਵਿੱਚ ਕੋਈ ਗੁਣ ਹੈ, ਤੇ ਮੈਂ ਚਾਹੁੰਦਾ ਕਿ ਬੱਚਿਆਂ ਦੇ ਮੂਹਰੇ ਨੰਗਾ ਕਰ ਜਾਂ, ਕਦੇ ਮੇਰੇ ਵਿਚਾਰ ਨੂੰ ਇਹ ਯਾਦ ਰੱਖ ਲਿਆ ਕਰਨਗੇ। ਕਦੇ ਮੇਰੀ ਦਿੱਤੀ ਸੋਚ ਇਹਨਾਂ ਬੱਚਿਆਂ ਦੇ ਕੰਮ ਆ ਸਕਦੀ ਹੈ। ਜਦੋਂ ਘੋੜਾ ਨੀਰਾ ਖਾਂਦਾ ਹੈ ਤੇ ਮਾਲਕ ਆਉਂਦਾ ਹੈ ਜੀ, ਤੇ ਉਹ ਨਾਅਰੇ ਮਾਰਦਾ ਤਿੰਨ, ਫੁਕਾਰੇ ਮਾਰਦਾ ਹੈ।
ਜੀ
ਉਦੋਂ ਮਾਲਕ ਦਾ ਇਹੋ ਹੀ ਹੱਕ ਬਣਦਾ ਹੈ ਕਿ ਉਸ ਨੂੰ ਦਬਾ ਦੇਣ ਦਾ। ਉਹ ਨਾਲ ਦੀ ਨਾਲ ਮਾਲਕ ਉਹਦੇ ਨਾਲ ਬੋਲੇ ਵੀ ਜੀ ਬੇਟਾ, ਜ਼ਿੰਦਗੀ ਲਾਵੇ ਅੱਲਾ।
ਜੀ।
ਤਿੰਨ ਨਾਅਰੇ ਮਾਰੇ, ਤਿੰਨ ਦੁਆਵਾਂ ਆਪਾਂ ਦਿੱਤੀਆਂ, ਘੋੜਾ ਮਸਤ ਹੈ।
ਘੋੜਾ ਮਸਤ।
ਘੋੜਾ ਮਸਤ ਹੈ ਕਿ ਹਰ ਚੀਜ਼ ਤੇ ਉਹ ਬੰਦੇ ਨੂੰ ਦੱਸਦਾ ਹੈ।
ਦੁਆ ਭਾਲਦਾ ਜੀ ਹਰ।
ਹਾਂ ਜੀ, ਹਾਂ।
ਚੜ੍ਹਦੀ ਕਲਾ ਦਾ ਪ੍ਰਤੀਕ।
ਫਿਰ ਮੈਂ ਤੈਨੂੰ ਪਹਿਲਾਂ ਦੱਸਤਾ ਨਾ ਵੀ ਇਹ ਤਾਂ ਜੰਗਾਂ 'ਚ ਲੜਨ ਵਾਲੀਆਂ ਚੀਜ਼ਾਂ ਹੈ। ਬਿਲਕੁਲ। ਇਹ ਤਾਂ ਅਸਮਾਨਾਂ 'ਚ ਉੱਡਣ ਵਾਲੀਆਂ ਚੀਜ਼ਾਂ ਹੈ।
ਬਿਲਕੁਲ।
ਅਰਸ਼ਾਂ ਦੀਆਂ ਤੇ ਫਕੀਰਾਂ ਨੇ ਥੱਲੇ ਤਾਰ ਲਈਆਂ।
ਬਿਲਕੁਲ ਜੀ।
ਠੀਕ ਹੈ ਨਾ? ਤੇ ਫਕੀਰਾਂ ਦੀ ਚੜ੍ਹਾਈ ਹੋਈ ਇਹਨਾਂ ਤੇ ਬੇਟਾ। ਤੇ ਘੋੜੇ ਦਾ ਤਾਂ ਜਿੰਨਾ ਵੀ ਅਦਬ ਹੋਵੇ, ਓਨਾ ਹੀ ਥੋੜ੍ਹਾ ਹੈ। ਘੋੜੇ ਦੇ ਬੱਚੇ ਦਾ ਅਦਬ ਕਰੋ। ਜੀ। ਘੋੜੇ ਦੇ ਬੱਚੇ ਨਾਲ ਪਿਆਰ ਰੱਖੋ। ਉਹਦੇ ਤੇ ਜਦੋਂ ਨੀਰਾ ਪਾਉਣੇ ਆ, ਨੀਰਾ ਪਾ ਕੇ ਪਿੱਛੇ ਨਾ ਹਟੋ ਚੋਰਾਂ ਵਾਂਗੂ।
ਜੀ।
ਇੱਕ ਘੋੜੇ ਤੋਂ ਜਮਾਂ ਕਦੇ ਸੰਗੋ ਨਾ, ਘੋੜੇ ਨਾਲ ਸਿੱਧੇ ਮੱਥੇ ਨਾਲ ਮਨ ਮਿਲਾਓ।
ਠੀਕ ਹੈ ਜੀ।
ਤੁਹਾਨੂੰ ਕੁਛ ਨਹੀਂ ਕਹੂਗਾ ਘੋੜਾ। ਨੀਰਾ ਪਾਓ, ਉਹਦੇ ਮੂੰਹ ਤੇ ਹੱਥ ਮਾਰੋ, ਉਹਦੇ ਕੰਨ ਪਲੂਸੋ, ਲੀੜ ਮਾਰ ਕੇ ਉਹਦੀ ਕੰਡ ਤੋਂ ਹੱਥ ਤੇ ਪਿਛਲੀ ਲੱਤ ਤੀਕਰ ਹੱਥ ਆਵੇ।
ਹਾਂ, ਹਾਂ।
ਨਾਲੇ ਘੋੜਾ ਲੱਤ ਨਹੀਂ ਕੱਢਦਾ।
ਠੀਕ ਹੈ ਜੀ।
ਫੇਰ ਜਦੋਂ ਨਿੱਕਾ ਬੱਚਾ ਹੈ, ਉਹਦੇ ਪੈਰ ਚੱਕਣੇ ਸਿਖਾਵੇ, ਲਗਾਮ ਦੇਣਾ ਸਿਖਾਵੇ, ਫਰਾਕੀ ਬੰਨ੍ਹਣੀ ਸਿਖਾਵੇ, ਹੈ ਨਾ? ਪਰ ਇੱਕ ਚੀਜ਼ ਹੈ ਬੇਟਾ ਕਿ ਘੋੜੇ ਨੂੰ ਜਿਵੇਂ ਪੜ੍ਹਾਓ ਉਵੇਂ ਪੜ੍ਹਦਾ ਹੈ, ਪਰ ਪੜ੍ਹਾਉਣ ਵਾਲਾ ਹੋਵੇ।
ਪੜ੍ਹਾਉਣ ਵਾਲਾ ਹੋਣਾ ਚਾਹੀਦਾ।
ਪੜ੍ਹਾਉਣ ਵਾਲਾ ਹੋਣਾ ਚਾਹੀਦਾ ਹੈ।
ਬੱਚੇ ਆ।
ਓਹੋ, ਅੱਲਾ ਤੁਹਾਨੂੰ ਤਰੱਕੀਆਂ ਦੇਵੇ। ਮੈਂ ਬਹੁਤ ਖੁਸ਼ ਹੁੰਨਾ ਜਦੋਂ ਤੁਸੀਂ ਮੇਰੇ ਕੋਲੇ ਆਉਂਦੇ ਆ।
ਸਾਨੂੰ ਤਾਂ ਰਾਤ ਲੱਡੂ ਨੇ ਫੋਨ ਕੀਤਾ ਜੀ, ਕਹਿੰਦਾ ਤੁਹਾਡੇ ਕੋਲੇ ਬੈਠਾ ਹੋਊ, ਕਹਿੰਦਾ ਬਾਬਾ ਜੀ ਯਾਦ ਕਰਦੇ ਨੇ, ਆ ਕੇ ਜਾਇਓ।
ਅੱਛਾ,
ਅਸੀਂ ਆਏ ਸੀ ਸਵੇਰੇ ਵੀ, ਤੁਸੀਂ ਹੈ ਨਹੀਂ ਸੀ। ਮੈਂ
ਇਹ ਤੁਹਾਡਾ ਹੀ ਚੈਨਲ ਹੈ।
ਜੀ, ਜੀ।
ਇਹ ਪਬਲਿਕ 'ਚ ਮੇਰੀਆਂ ਗੱਲਾਂ ਜਾਂਦੀਆਂ।
ਜੀ ਬਾਬਾ।
ਤੇ ਭਲੇ ਲੋਕ ਸੁਣਦੇ ਆ।
ਜੀ, ਜੀ।
ਤੇ ਫਿਰ ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਨਹੀਂ। ਮੈਂ ਇੱਕ ਤੁਹਾਡੇ ਚੈਨਲ ਰਾਹੀਂ ਹੋਰ ਵੀ ਅਪੀਲ ਕਰਦਾ ਕਿ ਜਿਹੜੇ ਬੱਚੇ ਗਲਤ ਮੈਸੇਜ ਲਿਖ ਦਿੰਦੇ ਆ, ایہناں گلاں دے وچ کچھ نہیں، بدنامی تہاڈی ہوؤ، میں تاں فقੀਰ ہاں۔
بالکل جی۔
میری نہیں ہونی۔
بالکل، بالکل۔ فقیراں دا کی پتا۔
ہاں، میری نہیں بدنامی ہونی۔ میں تاں فقیر ہاں، آئی ਮੌਜ ਫਕੀਰ ਦੀ, ਗਿਆ ਝੋਪੜੀ ਫੂਕ। ਮੈਂ ਤਾਂ ਇੱਥੇ ਦੁਨੀਆ ਦਾ ਰੰਗਲਾ ਮੇਲਾ ਵੇਖਣ ਆਇਆ। ਨਾ ਮੈਂ ਕੋਈ ਕੁੜੀ ਵਿਆਹੁਣੀ ਹੈ ਤੇ ਨਾ ਕੋਈ ਮੈਂ ਮੁੰਡਾ ਵਿਆਹੁਣਾ ਹੈ। ਜਿਹੜਾ ਮੇਰੇ ਕਰਮਾਂ ਦੇ ਵਿੱਚ ਲਿਖਿਆ, ਉਹ ਮੈਂ ਵਿਆਹ ਦੇਣਾ ਹੈ। ਠੀਕ ਹੈ, ਜੋ ਬੱਚਿਆਂ ਵਾਲਿਆਂ ਦਾ ਆਉਂਦਾ, ਉਹ ਮੈਂ ਦਾਨ ਪੁੰਨ ਤੇ ਲਾ ਦੇਣਾ ਹੈ। ਠੀਕ ਹੈ, ਤੇ ਪੰਜ ਨਗਦ ਰਹਿਣਾ ਹੈ। ਰਾਤ ਨੂੰ ਖਾ ਲਿਆ ਤੇ ਤੜਕੇ ਤੇ ਬੱਚਿਆਂ ਵਾਲਿਆਂ ਤੇ ਆਸ ਹੈ ਤੇ ਉਸ ਖੁਦਾ ਤੇ ਆਸ ਹੈ। ਤੇ ਬੱਚਿਆਂ ਵਾਲੇ ਤੁਹਾਡੇ ਵਰਗੇ ਲੋਕ ਆਪੇ ਹੀ ਮੈਨੂੰ ਬੈਠੇ ਨੂੰ ਦੇ ਜਾਂਦੇ ਆ।
ਹੁਣ ਇਸ ਟਾਈਮ ਆਪਣੇ ਕੋਲੇ ਕਿੰਨੀਆਂ ਘੋੜੀਆਂ ਨੇ ਜੀ, ਇਹ ਸਿੰਧੀ ਜਿਹੜੀਆਂ ਹੈਗੀਆਂ ਨੇ?
ਹੁਣ ਮੇਰੇ ਕੋਲੇ ਸਿੰਧੀ ਹੈ ਤਿੰਨ।
ਤਿੰਨ, ਤਿੰਨੋਂ ਹੀ ਦੌੜਾਂ 'ਚ ਦੌੜਦੀਆਂ?
ਤਿੰਨੇ, ਇੱਕ ਵਛੇਰੀ ਤੇ ਤਾਂ ਹਲੇ ਹੁਣੇ ਹੀ ਕੋਚ ਚੜ੍ਹਿਆ।
ਠੀਕ ਹੈ ਜੀ।
ਤੇ ਦੋ ਬਹੁਤ ਸੁਰੀਲੀਆਂ ਤੁਰਦੀਆਂ।
ਕਿੰਨੇ ਕੁ ਮੇਲਿਆਂ 'ਚ ਇਸ ਤੋਂ ਪਹਿਲਾਂ ਆਪਾਂ?
ਪਹਿਲਾਂ ਇਹ ਮੈਂ ਗੁਜਰਾਤ ਚੋਂ ਮੰਗਾਈਆਂ। ਪਹਿਲਾ ਮੇਲਾ ਇਹਨਾਂ ਨੇ ਜਗਰਾਵੀਂ ਜਿੱਤਿਆ ਸੀ ਆ ਕੇ।
ਠੀਕ ਹੈ ਜੀ।
ਤੇ ਆਹ ਦੂਸਰੇ ਮੇਲੇ ਦੇ ਵਿੱਚ ਫੇਰ ਇਹ ਧਾਰੀਆਂ ਸੀ।
ਜੀ, ਜੀ।
ਕਈ ਵਾਰੀ ਇਕੱਠ ਨੂੰ ਵੇਖ ਕੇ ਵੀ ਜਾਨਵਰ ਆਊਟ ਹੋ ਜਾਂਦਾ ਹੈ।
ਆਊਟ ਹੋ ਜਾਂਦਾ।
ਕਈ ਵਾਰੀ ਇਹ ਸਿੰਧੀ ਲਾਣਾ ਹੈ, ਹਰਖ ਵੀ ਛੇਤੀ ਜਾਂਦਾ ਹੈ।
ਹਰਖ ਵੀ ਜਾਂਦਾ।
ਹੁਣ ਇਹਨੇ 2 ਦਿਨ ਲੱਡੂ ਤੋੜਦਾ ਰਿਹਾ, ਤੁਰਦੇ ਰਹੇ। ਕੱਲ੍ਹ ਕੋਈ ਕਿਸੇ ਗੱਲ ਤੋਂ ਗੁੱਸਾ ਇਹ ਚ ਹੋ ਗਈਆਂ ਹੋਣੀਆਂ।
ਮੱਲ ਘੁਲਦੇ ਨੇ।
ਬਸ।
ਇੱਕ ਨੇ ਤਾਂ ਢਹਿਣਾ ਹੀ, ਇੱਕ ਢਹਿ ਗਿਆ, ਕਦੇ ਇੱਕ ਢਹਿ ਗਿਆ, ਹਨਾ?
ਢਹਿ ਜਾਂਦਾ
ਹਾਂ। ਇਹ ਜਿੱਤ ਸਦਾ ਸਦੀਵੀ ਨਹੀਂ ਹੁੰਦੀ ਜਿੱਤ।
ਨਾ ਜੀ ਨਾ, ਜਿੱਤ
ਹਾਰ ਦਾ ਮਾਦਾ ਰੱਖਣ ਵਾਲਾ ਬੰਦਾ ਅੱਗੇ ਵੱਧਦਾ ਜੀ।
ਪਤਾ ਕੀ ਹੈ? ਜਿੱਤਦਾ ਉਹੀ ਹੈ ਜਿਹੜਾ ਹਾਰ ਨੂੰ ਸਹਿੰਦਾ ਹੈ।
ਜਿਹੜਾ ਹਾਰਦਾ ਜੀ, ਉਹੀ ਜਿੱਤ।
ਜਿਹੜਾ ਹਾਰਦਾ ਨਾ, ਜਿੱਤ ਉਸੇ ਦੀ ਹੁੰਦੀ ਹੈ।
ਬਿਲਕੁਲ।
ਜਿਹੜਾ ਹਾਰਨ ਨਹੀਂ ਜਾਣਦਾ ਤੇ ਕੱਲੀ ਜਿੱਤ ਨੂੰ ਜਾਣਦਾ, ਉਹ ਜਿੱਤ ਹੀ ਨਹੀਂ ਸਕਦਾ।
ਜਿੱਤ ਹੀ ਨਹੀਂ ਸਕਦਾ।
ਜਿੱਤਿਆ ਤਾਂ ਫਿਰ ਹਾਰ ਕੇ ਤੇ ਆਪ ਵਾਰ ਕੇ ਜਿੱਤਿਆ ਜਾਂਦਾ ਹੈ।
ਹਉਮੈ ਮਾਰ ਕੇ ਜਿੱਤਿਆ।
ਜਿੱਤਿਆ ਜਾਂਦਾ ਹੈ।
ਜੇ ਬੰਦਾ ਹਉਮੈ ਮਾਰੂ, ਹਾਰ ਨੂੰ ਸਵੀਕਾਰ ਕਰੂ, ਫੇਰ ਜਿੱਤ।
ਫੇਰ ਜਿੱਤ ਪ੍ਰਾਪਤ ਹੁੰਦੀ ਹੈ ਬੇਟਾ।
ਜਿੱਤ ਜਿੱਤ ਹੈ।
ਜਿੱਤ ਹੈ। ਹਾਂ। ਕਿ ਇਹ ਇੱਕ ਸੰਘਰਸ਼ ਹੈ ਸਾਡੀ ਜ਼ਿੰਦਗੀ ਦਾ। ਅਸੀਂ ਸੰਘਰਸ਼ ਲੜ ਗਏ। ਇੱਕ ਮੇਰੀ ਹੋਰ ਵੀ ਅਪੀਲ ਹੈ। ਜੀ। ਜਿਹੜੇ ਲੋਕ ਬੁਜ਼ਦਿਲ, ਜੀ, ਖੁਦਕੁਸ਼ੀ ਬਾਰੇ ਸੋਚ ਲੈਂਦੇ ਆ, ਮੇਰੀ ਅਪੀਲ ਹੈ ਉਹਨਾਂ ਲੋਕਾਂ ਨੂੰ ਵੀ 2 ਮਿੰਟ ਤੁਹਾਨੂੰ ਗੁੱਸਾ ਹੈ ਨਾ, 4 ਮਿੰਟ ਕਿਸੇ ਯਾਰ ਦੋਸਤ ਕੋਲੇ ਬਹਿ ਜਾਓ। ਯਾਰ ਦੋਸਤ ਬੰਨੀ ਨਿਕਲ ਜਾਓ, ਉਹਦੇ ਨਾਲ ਢਿੱਡ ਦੀ ਭੜਾਸ ਕੱਢ ਆਓ। ਜੀ। ਤੇ ਜਿਹੜਾ ਖੁਦਕੁਸ਼ੀ ਕਰਨੀ ਹੈ ਤਾਂ ਬੁਜ਼ਦਿਲਾਂ ਦਾ ਕੰਮ ਹੈ। ਜ਼ਿੰਦਗੀ ਨਾਲ ਸੰਘਰਸ਼ ਕਰੋ। ਬੜਾ ਜ਼ਿੰਦਗੀ 'ਚ ਦੁੱਖ ਵੀ ਆਉਂਦਾ ਹੈ, ਸੁੱਖ ਵੀ ਆਉਂਦਾ ਹੈ। ਆਵਦਾ ਘਾਟੇ ਵਾਧੇ ਜ਼ਿੰਦਗੀ 'ਚ ਆਉਂਦੇ ਜਾਂਦੇ ਰਹਿੰਦੇ ਨੇ, ਉਹ ਦਿਲਾ ਦਿਲ ਤੇ ਨਾ ਲਾਈਂ।
ਲਾਈਂ।
ਬਸ ਜੋ ਦਿਲ ਤੇ ਲਾ ਲਈ, ਉਹ ਤਾਂ ਢਹਿ ਜਾਂਦਾ ਬੰਦਾ।
ਪਰਮਾਤਮਾ ਦੀ ਦਿੱਤੀ ਜ਼ਿੰਦਗੀ ਹੈ, ਖਿੜੇ ਪ੍ਰਵਾਨ ਕਰੋ।
ਹਾਂ ਜੀ। ਖਿੜੇ ਮੱਥੇ।
ਜੋ ਲਿਖਿਆ, ਦੇਖੋ ਬਾਬਾ ਜੀ, ਮੱਥੇ ਦੇ ਮੁਕੱਦਰ, ਹਾਂ, ਜਨਮ ਤੋਂ ਪਹਿਲਾਂ ਤੈਅ ਹੋ ਜਾਂਦਾ।
ਤੈਅ ਹੋ ਜਾਂਦਾ। ਇੱਕ ਹੋਰ ਹੈ।
ਤੇਰੀ ਮੇਰੀ ਕਰਨਾ, ਇਹ ਆਪਣਾ ਆਮ ਸੰਸਾਰੀ ਲੋਕਾਂ ਦਾ ਕੰਮ।
ਜਦੋਂ ਤੁਹਾਡੇ 'ਚ ਮੈਂ ਵੜ ਗਈ, ਉਹ ਤੁਹਾਨੂੰ ਜਿੱਤਣ ਨਹੀਂ ਦੇਊਗੀ। ਮੈਂ ਨੂੰ ਮਾਰ ਦਿਓ।
ਬਿਲਕੁਲ, ਬਿਲਕੁਲ।
ਉਹ ਬਾਬਾ ਨਾਨਕ ਕਹਿੰਦਾ ਨਾ, ਉਹਦਾ ਪੰਜ ਤੱਤ ਦਾ ਪੂਤਲਾ ਤੇ ਨਾਨਕ ਮੇਰਾ ਨਾਂ। ਜੀ। ਉਹ ਪੰਜਾਂ ਤੱਤਾਂ ਨੂੰ ਓਨੀ ਲੋੜ, ਜਿੰਨੀ ਕੁ ਲੋੜ ਹੈ ਤੁਹਾਨੂੰ, ਓਨੀ ਵਰਤੋ।
ਬਿਲਕੁਲ।
ਨਾ ਤਾਂ ਕਰੋਧ ਨੂੰ ਹੀ ਕਿਤੇ ਉੱਤੋਂ ਦੀ ਹੋਣ ਦਿਓ ਤੇ ਨਾ ਜ਼ਿਆਦਾ ਲੋਭ ਨੂੰ ਹੀ ਉੱਤੋਂ ਦੀ ਹੋਣ ਦਿਓ। ایہہ دو ہی چیزاں بندے نوں ڈبوندیاں۔
بالکل۔
بس اوہدا شکرانہ کرو جیہڑا اوہدا دتا اے نا۔
اوہدے بھانے چ۔
بھانے نوں مٹھا کر کے منو تے فیر رنگ ویکھو زندگی دا۔ تسیں خدا دے وی نیڑے، کسے تے بری نہ کرو، کسے تے بری سوچو نہ۔ کوئی تہاڈے تے بری کر گیا تاں اوہنوں نا صبر کر کے جر لو۔
چنگا جی۔
اچھا بیٹا، جگر نہ ہووے۔
بالکل جی، بالکل۔
ہس کے دل تے جر لو۔ جی۔ تے بس فیر اوہ جتیا ہی ہوندا اے، اوہ جتیا ہی ہوندا اے۔
ایہہ وی منڈا اپنا تکڑا سوار اے جی، ہے نا؟
ہاں جی۔
بھائی اپنا۔
ایدھر ایہہ میں کہنا اے، ایہہ تاں کی کہو، ایہہ پیو کیہڑے دا پت اے؟ کوئی کاکا سوار چھوٹی جیہی چیز نہیں، ایہدا باپ بڈھا دل دے وچ رہ کے دو دو گھوڑے بروبر اوہدی بہت چڑھائی رہی اے۔
بہت وڈا۔ ایہنوں ایہہ چیز وراثت چ ملی۔
وراثت چ، وراثت، وراثت اے۔
سب توں وڈی گل آ بابا جی، ایہنے وراثت نوں سانبھ کے۔
بہت چنگا اے۔
اِن بِن۔
بہت چنگا، بہت چنگا، بہت چنگا اے۔ اوہ بندے نے پت اج تک ایہدے باپ نے گلے گوہے تے پیر نہیں دھریا۔
بالکل جی، بالکل۔
کہندیاں کہاؤندیاں گھوڑیاں تے اوہ چڑھدا رہیا، کاکا پتلا ہوندا چنٹ ورگا۔ ہن تھوڑا جیہا فرق پے چلیا۔ جی۔ بھاری ہون لگ گیا۔ تے فیر ہن ایہنے کم سانبھ لیا۔ کجھ ماں پیو جدوں بے فکر۔ ہاں۔ ہن میں
جدوں اولاد چنگی نکل جے جی، ہاں، کہندے، فیر ماں پیو بے فکر ہو جاندا اے نا۔
نہیں، ہن اک چیز تے تاں فکر اے۔ میں تہاڈے منہ تے کہہ دیاں۔ ہاں جی۔ ایہنوں میں کہیا وی کاکا ویاہ کرا لا۔ اچھا۔ ایس رت دے وچ ماں پیو اک تاں چاہندا ہوندا وی نونہہ آ جے، جی۔ پت ویاہیا جاوے۔ پیو تاں کہندا وی میرے نونہہ آ جے، پت دا گھر ودھے۔
بالکل جی۔
جیہڑی ماں ہوندی اے، اوہ کہندی اے کوئی سال دے اندر پوتا آوے تے میں اوہدے نال کھیڈاں۔
کھیڈاں، صحیح۔
ٹھیک اے، بس ایہہ ماں پیو دی شرط ہوندی اے۔
ویاج پیارا ہو جاندا۔
ہاں جی، ہاں جی، ہاں جی۔ تے ہن ایہدی عمر اے۔
بالکل جی۔
ہن ایہہ ویاہ کرا دے، سال دے اندر اندر رب بچہ دیوے، بچے وی پالن دا نظارہ آ جو ایہنوں، کیونکہ دونے جی اوہ مٹیار پئے آ تے دادا دادی۔
ہاں جی، ہاں۔
ماں پیو تے اوہی پال دیندے آ، برابر ہی بچے ہو جاندے آ۔ جی۔ بس ہن تاں اسیں لڈو نوں کہندے آں وی پت تیرا ناں لڈو اے تے سانوں لڈو کھوا دے۔ تے میں ساریاں نوں جے ہند، جے جوان، جے کسان۔ تو میں ساریاں نوں ست سری اکال وی بلاؤنا اے۔ اچا نیواں کوئی بولیا گیا تاں اسیں معافی وی چاہندے آں۔ اور جیہڑے کوئی غلط لکھن والے، اللہ تہانوں ترقیاں دیوے، لکھیا کرو سوار کے۔
جی۔
سوار کے لکھیا کرو، ہن مینوں پرواہ کوئی نہیں۔ ہن مینوں تسیں اصلی من لو، نقلی من لو، میں تاں بابا ہی رہنا اے۔
ہاں جی۔
ہاں۔
دھنواد۔